ਪੱਤਾ ਨਹੀਂ ਪਟਾਉਣਾ।
ਕੀ ਹੁੰਦਾ ਪੱਤਾ ਪਟਾਉਣਾ?
ਜਿੰਨੇ ਇਹ ਜੇ ਪੱਤਾ ਪੁੱਟ ਲਿਆ, ਉਹਨੂੰ ਪਹਿਲੀ ਤੁਹਾਡੇ ਮੂਹਰਤ ਆ ਜਾਣੀ, ਉਹਨੇ ਵੱਜ ਜਾਣਾ।
ਅੱਛਾ।
ਮੇਰਾ ਘੰਟਾ ਮਾਰ।
ਹਾਂ,
ਮੈਂ ਨਾ ਮਾਰ।
ਨਹੀਂ ਆੜੀ ਦਾ ਮੂਰਤ।
ਐ ਮੂਰਤ ਕਿਵੇਂ ਆ ਜੂਗੀ ਯਾਰ, ਦੱਸ। ਐ ਤੂੰ ਵੀ ਮਾੜਾ ਮੋਟਾ ਵਿਸ਼ਵਾਸ ਰੱਖ, ਹੁਣ ਡੰਡ ਕੱਢੂਗਾ ਭਾਬੀ ਦਾ ਖੇਡ ਲੋ। ਤੂੰ ਤੇਰਾ ਤਾਂ ਜਾਈ ਉਦੋਂ ਬਾਅਦ ਆ ਜਾਣੇ ਨੂੰ। ਹਾਂ, ਸੌ ਆ ਜੇ ਯਾਰ, ਇਹ ਗੱਲ ਸਹੀ ਹੈ। ਹਾਂ, ਗੱਲ ਹੱਕ ਦੀ ਹੈ।
ਨਹੀਂ ਨਹੀਂ, ਹੁਣ ਇੱਕ ਮਿੰਟ ਖਲੋ ਜਾ। ਚੱਲ ਠੀਕ ਹੈ, ਸਤਾਰਾਂ ਆ। ਹੁਣ ਚੁੱਪ ਕਰ ਜਾ। ਜੇ ਇਹਨੇ ਹੇਰਾ ਫੇਰੀ ਨਹੀਂ ਕੀਤੀ ਤਾਂ ਪਤਾ ਲਲ ਪੁੱਟ ਲਲ ਪੁੱਟ ਪੁੱਟ ਲਿਆ।
ਨਹੀਂ ਨਹੀਂ ਨਹੀਂ, ਨਹੀਂ।
ਚੁੱਪ ਚੁੱਪ ਕਰ ਜਾ।
ਨਹੀਂ, ਉਹਨੇ ਪੰਚਾਇਤ ਦਾ ਮਾਨ ਰੱਖਿਆ, ਫੈਸਲਾ ਹੋ ਗਿਆ।
ਪੰਚਾਇਤ ਪੰਚਾਇਤ ਨੂੰ
ਮੈਂ ਤੇ ਮੈਂ ਤੇ ਮਾਨ ਰੱਖਿਆ।
ਮੇਰੀ ਗੱਲ ਸੁਣ, ਇਹਨੇ ਮੰਨਣਾ ਨਹੀਂ ਇਹ।
ਲੈ ਦੇਣੇ ਨੂੰ ਕੀ ਆਉਣਾ?
ਬਾਈ ਹੋ ਗਈ।
ਭੈਣ ਚੋ ਆ ਗਈਆਂ ਨੇ।
ਭਾਵੇਂ ਹਜ਼ਾਰ ਆ ਜੇ। ਹਾਂ, ਜੇ ਗੱਲ ਤੇ ਜਿਹੜੀ ਨਿਆਂ ਦੀ ਨਿਆਂ ਦੀ ਨਾ।
ਯਾਰ ਹੁਣ ਨਿਆਂ ਕਰਤਾ ਸਰਪੰਚ ਪੰਚਾਇਤ ਦੀ ਫੌਜ ਹੀ ਛੇ।
ਕੀਤਾ ਮੈਂ ਸੌ ਨੂੰ ਨਹੀਂ ਅੱਪੜ
ਮੈਂ ਨਾ ਭਾਵੇਂ ਪੰਜ ਸੌ ਪਹੁੰਚ ਜੇ, ਪਰ ਤੂੰ ਤਾਂ ਆਪਣੇ ਵੀ ਉਹ ਜਿਹਾ ਪੱਤਾ ਪੁੱਟ ਕੇ ਮਾਰਨ ਲੱਗਾ ਹੋਣਾ।
ਇਹ ਅਠਾਈ ਤੇ ਚਾਰ ਬੱਤੀ।
ਮੈਂ ਤੈਨੂੰ ਨਾ ਜੋ ਮਰਜ਼ੀ ਹੋ ਜਾਏ।
ਯਾਰ ਮੈਂ ਕੀਤਾ ਪੰਦਰਾਂ ਸੋਲਾਂ ਨੂੰ ਅੱਪੜ ਜਾ।
ਪੰਦਰਾਂ ਲੱਖ ਮਾਰ ਲਾ ਤੂੰ, ਸੱਤਰ ਦੀ ਨਹੀਂ ਮਾਰ ਗਿਆ ਲੈ ਕਹਿੰਦੇ।
ਬੱਤੀ ਹਜ਼ਾਰ ਪੰਜ ਸੌ
ਸੈਂਤੀ।
ਚਾਲੀ ਸੱਤਰ ਸੌ ਦੇ ਇੱਕ ਨਾਲ ਉਹਦਾ।
ਕਿੰਨੇ?
ਸੈਂਤੀ।
ਮੈਨੂੰ ਲੱਗਦਾ ਸੌ ਕਢਾਊਗਾ ਤੂੰ।
ਇਹ ਚਾਲੀ।
ਤੇ ਬੈਠ ਕੇ ਭਲਾ ਕਿੱਦਾਂ ਮਰਾਉਣੀਆਂ ਪੂਰੇ ਥੱਲੋਂ।
ਉਹ ਮੇਰੀ ਮਰਜ਼ੀ ਆ ਜਿੱਦਾਂ ਮਾਰੀਆਂ।
ਲੈ
ਨਹੀਂ ਨਹੀਂ, ਹਾਂ ਸਹੀ ਹੈ, ਸਹੀ ਹੈ। ਜਿੰਦਾ ਉਹਨੇ ਮਾਰੀਆਂ ਉਦਾਂ ਹੀ ਬਸ। ਹਾਂ ਬਈ, ਉਦਾਂ ਹੀ।
ਨਾ
ਨਾ ਨਾ ਨਾ ਨਾ ਨਾ।
ਨਾ ਨਾ।
ਉਹ ਡਿੱਗ ਪਿਆ, ਉਹ ਡਿੱਗ ਪਿਆ, ਉਹ ਡਿੱਗ ਪਿਆ।
ਨਾ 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 ਨਾ, ਫਿਰ ਮੈਂ ਆ ਵੀ ਨਹੀਂ ਪਾਉਣੀ।
ਤੁਹਾਨੂੰ ਨਹੀਂ ਮਾਰਨੇ।
ਫਿਰ ਮੈਂ ਆ ਵੀ ਨਹੀਂ ਪਾਉਣੀਆਂ।
ਚਲੋ ਵੀ ਨਾ ਪਾ, ਇਹ ਵੀ ਨਾ ਪਾ।
ਦੁਬਾਰਾ ਦੁਬਾਰਾ ਦੁਬਾਰਾ।
ਚਾਲੀ ਹੋ ਗਈ।
ਚਾਲੀ ਹੋ ਗਈਆਂ।
ਜਿਹੜਾ ਪੱਤਾ ਡਿੱਗਾ ਉਹ ਨਹੀਂ ਪੈਂਦਾ ਹੁੰਦਾ।
ਪੰਤਾਲੀ।
ਪੰਤਾਲੀ।
ਇਹ ਪੰਜਾਹ।
ਮਗਰ ਲੰਨ ਰਹਿ ਗਿਆ ਇੰਨੀ ਬਕਵਾਸ ਕਰਕੇ।
ਮੈਂ ਮੈਂ ਜਦੋਂ ਗਲਤ ਹੈਗਾ ਨਹੀਂ।
ਨਹੀਂ।
ਮੇਰੀ ਗੱਲ ਸੁਣ।
ਜਦੋਂ ਦਾ ਬੰਦਾ
ਨਹੀਂ ਗੱਲ
ਨਹੀਂ ਨਹੀਂ, ਹੁਣ ਜੇ ਉਹਦਾ ਮਾਰ ਦਿੰਦਾ ਨਾ ਇਹਨਾਂ ਰੌਲਾ ਪਾਉਂਦਾ।
ਜਿਹਦੇ ਪੰਜ।
ਤਰੇ
ਤੇੜ
ਉਹਨੂੰ ਹਿਸਾਬ ਆਉਂਦਾ, ਡੀਵੀ ਪੜਿਆ ਉਹ।
ਨਹੀਂ, ਭੁੱਲ ਗਿਆ ਗਿਣਤੀ।
ਉਧਰ ਕੀ ਕਰਦਾ ਏ? ਏਦਾਂ ਨੀ ਜਾ ਛੁੱਟਣੀ, ਏਦਾਂ ਨੀ ਜਾ ਛੁੱਟਣੀ।
ਪੱਧਰ ਕਰ ਉਹਨੂੰ।
ਹੱਥ ਐ ਕਰ ਹੱਥ।
ਮੈਂ ਚਲੀਆਂ ਦਾ ਵੀ ਧਰਨੇ ਦੇ।
ਚਾਰ ਸਤਾਹਠ।
ਸਤਾਹਠ।
ਪਹਿਲਵਾਨਾ, ਤੇਰਾ ਪਾਪ ਲੱਗ ਗਿਆ ਉਹਨੂੰ।
ਸਤਾਹਠ ਤੇ ਚਾਰ ਕਿੰਨੀਆਂ? ਇਕਹੱਤਰ ਹੋ ਗਈ ਨਾ।
ਇਕਹੱਤਰ, ਸੱਤਰ ਕੱਢ ਰਹੇ ਸੀ, ਇੱਕ ਵੱਧ ਹੋ ਗਿਆ।
ਮੈਨੂੰ ਭਾਵੇਂ ਸੌ ਹਜ਼ਾਰ ਆ ਜੇ ਇੱਧਰ।
ਚੱਲ ਕਰਨੀ ਕਿੰਨੀ ਆਈਆਂ, ਕਿੰਨੀ ਆਈਆਂ?
ਭਾਵੇਂ ਮੈਨੂੰ ਹਜ਼ਾਰ ਆ ਜਾਂਦੀ, ਕਿਉਂ?
ਇੱਕ ਵੱਧ ਆ ਇਧਰ। ਓਏ ਉਹ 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 ਨਾ ਉਹ ਓਏ ਉਹ- ਉਹ ਡੰਡ ਨਹੀਂ, ਗੱਲ ਤਾਂ ਸੁਣ ਲੈ। ਹਾਂ, ਮਾਰ ਸਕਦਾ, ਮਾਰ।
ਡੰਡ ਵੀ ਹੈਗੇ।
ਨਹੀਂ ਬਈ, ਐ ਨਹੀਂ।
ਨਹੀਂ ਮਾਰੇ।
ਡੰਡ ਨਹੀਂ ਹੁੰਦੇ।
ਆ ਕੈਸੇ ਗਰਮਾਸਰ ਫਸ ਗਈ।
ਡੰਡ ਨਹੀਂ ਹੁੰਦੇ, ਡੰਡ ਨਹੀਂ ਹੁੰਦੇ।
ਨਾ ਨਾ, ਡੰਡ ਡੇਢ ਸੌ ਬੈਠ ਕੇ ਸੱਤਰ, ਇਹਨੂੰ ਪਤਾ ਸਾਰੀ।
ਨਾ ਨਾ, ਉਹ ਦਿਨ ਕਿੰਨੇ ਮਾਰੇ? ਡੰਡ ਨਾ ਨਾ ਡੰਡ।
ਉਧਰ ਖੁਸ਼ੀ ਮਾਰੇ।
ਇਹ ਨਹੀਂ ਮਾਰਨੇ, ਦੂਸਰੇ ਮਾਰਨੇ। ਉੱਠ ਕੇ ਬੈਠ ਕੇ ਆਦੀ ਬਾਤ ਆ ਖੜਾ ਹੋਆ ਡੱਡੂ ਛਾਲਾ।
ਉਹਨੂੰ ਪੁੱਛ ਲੈ।
ਹਾਂ, ਇਹ ਡੰਡ ਮਾਰਨਾ। ਦੇਣੇ ਇਕਹੱਤਰ ਮਾਰਦਾ ਨਾ। ਨਹੀਂ ਨਹੀਂ ਬਈ, ਨਹੀਂ ਨਹੀਂ, ਜਮਾ ਸਹੀ ਹੈ ਯਾਰ, ਇਹ ਗਲਤ ਗੱਲ ਨਹੀਂ, ਜਮਾ ਸਹੀ ਮਾਰ ਰਿਹਾ ਉਹ। ਉਹ ਬਾਈ ਨੇ ਮਰਵਾਇਆ, ਇਹ ਤਾਂ ਨਹੀਂ ਬਚ ਗਿਆ ਸੀਗਾ ਇਹ। ਰੌਲਾ ਰੂਲਾ ਪਾ ਕੇ ਜਾਨ ਬਚ ਗਈ ਸੀ ਇਹਦੀ। ਸਾਲੇ ਦੰਦ ਕਿਉਂ ਕੱਢੀ ਜਾਂਦੇ ਓਏ? ਕੋਈ ਨਹੀਂ, ਸਾਹ ਲੈ ਕੇ ਮਾਰ ਸਕਦਾ ਜੀ, ਗੱਲ ਨਹੀਂ।
ਮੈਂ ਇਹਨੂੰ ਕਹਿਣਾ ਸੱਤਰਾਂ ਤੈਨੂੰ ਇੱਕ ਵੀ ਘੱਟ ਵੱਜਣੀ, ਇੱਕ ਵੱਧ ਵੱਜ ਗਈ।
ਉਹ ਚਪੇੜ ਹੀ ਹੈ, ਡੰਡ ਰਹੀ। ਉਹ ਮਹਾਰਾਜ ਨੇ ਮਾਰੀ ਇਹਨੇ।
ਵੇਲਾ ਇੰਨਾ ਭੈਣ ਚੋਦਾ ਛੇ ਸੱਤ ਬੰਦੇ ਫੁੱਦੂ ਬਣਾ ਕੇ ਨਾ ਨੇ ਪੱਤੇ ਪੁੱਟ ਲਏ ਵੀ ਮੈਂ ਝੂਠਾ ਆ। ਉਹ ਨੀ ਮੰਨਿਆ, ਜੇ ਸੱਚਾ ਹੁੰਦਾ ਕਿਹਨੇ ਕਰ ਪੁੱਟਣੇ।
ਅਠਾਈ, ਉਨੱਤੀ, ਤੀਹ,
ਡੱਲੇ ਤੱਕ ਧਮਕੀਆਂ ਹੁੰਦੀ ਨਹੀਂ ਟਰਾਲੀ ਦੀ।
ਪੈਂਤੀ,
ਗੁਰਮੋਸ਼ਨ।
ਪੰਤਾਲੀ, ਚਾਲੀ, ਚਾਲੀ, ਇਕਤਾਲੀ,
ਚਾਲੀ ਹੋ ਗਈਆਂ ਨੇ।
ਗਰਮੋਸ਼ਨ ਕਤਰੀ।
ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ,
ਤਰਤਾਲੀ, ਚੁਤਾਲੀ, ਪੰਤਾਲੀ,
ਭਰਾਵਾ ਗਲਤ ਕਰਤੀ ਗੁਰਮੋਸ਼ਨ।
ਚਾਲੀ,
ਸਾਹ ਲੈ ਲੈ ਯਾਰ, ਮੇਰਾ ਭਰਾ ਹੈ, ਮੈਨੂੰ ਫਿਰ
ਨਾ ਨਾ, ਇਹ ਗੱਲ
ਅੜਤਾਲੀ, ਅੜਤਾਲੀ,
ਹੈਂ, ਸਾਹ ਨਹੀਂ ਲੈਣਾ।
ਅਠਤਾਲੀ,
ਅੜਤਾਲੀ, ਅੜਤਾਲੀ, ਪੰਜਾਹ, ਪੰਜਾਹ, ਬਵੰਜਾ।
ਹਾਂ, ਉਣੰਜਾ, ਪੰਜਾਹ ਹੋ ਗਿਆ, ਪੰਜਾਹ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ,
ਤੂੰ ਗਿਣ ਵੀਰ।
ਤਰਵੰਜਾ,
ਸੰਤਾਲੀ, ਅੜਤਾਲੀ।
ਪਚਵੰਜਾ, ਛਪੰਜਾ,
ਪਚਵੰਜਾ, ਪਚਵੰਜਾ,
ਪੰਜਾਹ,
ਉਨਾਹਠ,
ਸੱਠ।
ਇਹ ਡਿੱਗਾ।
ਨਹੀਂ ਡਾਲਾ, ਨਹੀਂ ਡਾਲਾ,
ਬਾਹਠ,
ਇਹ ਭਰਾ ਭਾਬੀ ਦਿਓਰ ਖੇਡ ਰਹੇ ਆ, ਅੰਮ੍ਰਿਤਸਰ ਵਾਲੇ ਬੜੇ ਰੌਲਾ ਪਾਉਂਦੇ ਆ।
ਪੈਂਹਠ, ਛਿਆਹਠ,
ਨਹੀਂ ਯਾਰ, ਚੋਬਰ ਨੇ ਮਾਰਤੇ, ਮਾਰਦੇ ਮਾਰਦੇ ਯਾਰ, ਬਸ ਕਰ ਯਾਰ।
ਅਠਾਹਠ,
ਵਾਹ ਭਰਾ ਵੀ ਬਾਲਾ ਧੱਕਾ ਕਰ
ਇੱਕ ਹੋਰ, ਇੱਕ ਹੋਰ।
ਇਕਹੱਤਰ ਕਰੇਗਾ।
ਵੇ ਉਹਨੇ ਨੀ ਮਾਰੀ ਗੱਲਾਂ।
ਮੈਂ ਆਪਣੇ ਮੂੰਹ ਨੂੰ ਗਿਣ ਲਿਆ।
ਉਹ ਚਪੇੜ ਸੀਗੀ, ਉਹ ਚਪੇੜ ਸੀਗੀ ਨਾ।
ਹੈ ਆਹ ਚਪੇੜ ਨਹੀਂ ਖਾਧੀ, ਮਰਜ਼ੀ ਨਾਲ ਮਾਰ ਕੇ ਆਈ।
ਚਲੋ
ਗੁਰਮੋਸ਼ਨ।
ਓਕੇ ਬਈ, ਅਗਲਾ ਮੈਚ ਲੱਗਦਾ ਹੁਣ। ਰਹੀ ਬੰਡੂ ਤੇਰਾ ਗਰਮੀ ਖਾ ਕੇ।
ਚੱਲ ਹੁਣ ਭਲਾ ਢੇਰੀ ਫਿਰ।
ਖੇਡਣਾ ਆ।
ਤੂੰ ਆਇਆ, ਤੈਨੂੰ ਤਾਂ ਤੇਰੇ ਨਾਲ ਹਿਸਾਬ ਕਰਨਾ ਪੈਂਦਾ।
ਆ ਲੱਤਾਂ ਸਿੱਧੀਆਂ ਕਰ।